ਖੜਾ ਹੋ ਕੇ ਨੱਚ। ਉਧਰ ਨੂੰ ਕਰ ਆਂਟੀ ਕਨੀ।
ਚੱਲ ਨੱਚ, ਚੱਲ।
ਉਹ ਦੇਖੀ ਨੂੰ ਭਾਲ।
ਗੋਲੂ ਜਿਹਾ। ਚੱਲ ਚੱਲ। ਜੰਮਦੇ ਹੀ ਦੇ ਲਾ। ਚੱਲ। ਐ ਐ ਐ।
ਹੱਥ ਹੋ ਗਿਆ ਇੱਧਰ ਦੇਖੋ ਤੁਸੀਂ।
ਜਿੰਮੀ ਚ ਤਾਂ ਹੋ ਜਾਂਦਾ ਵੀ ਜਿੰਮੀ ਦਾ ਹੋ ਜਾਂਦਾ ਧਿਆਨ ਨਾਲ। ਚੱਲ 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 ਚੱਲ, ਕਬੱਡੀ ਧੌਣ ਕਿਵੇਂ ਮਰੋੜਦੀ ਆ। ਚੱਲ ਨੱਚ, ਚੱਲ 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 ਚੱਲ।
ਕਰਦੀ ਮਾਰੀ ਨਾ ਕਰ।
ਚੱਲ ਚੱਲ ਚੱਲ। ਧੌਣ ਦੇਖੀ, ਧੌਣ ਤੋਂ ਹਾਸਾ ਆਉਂਦਾ ਜੀ। ਚੱਲ।
ਮੋਈ ਖਰਾਬ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਜਿੰਮਾ ਦੇਖੋ ਖਾ ਰਿਹਾ ਸੇਵੀਆਂ। ਮੈਂ ਸੇਵੀਆਂ ਬਣਾਈਆਂ ਸੀ। ਕੁਛ ਤਾਂ ਮੈਨੂੰ ਵੀਕਨੈਸ ਬਹੁਤ ਹੈ, ਮੈਂ ਆਪਰੇਸ਼ਨ ਹੋਈ ਨਾ ਉਦੋਂ, ਤੇ ਮੈਂ ਕੋਈ ਖੁਰਾਕ ਨਹੀਂ ਖਾਧੀ, ਕੁਛ ਨਹੀਂ ਖਾਧੀ। ਤੇ ਹੁਣ ਸਰਦਾਰ ਜੀ ਸਟੰਟ ਪਿਆ, ਆਪਰੇਸ਼ਨ ਹੀ ਹੁੰਦਾ ਸਭ ਦਾ। ਤੇ ਆਹ ਦੇਖੋ ਸੇਵੀਆਂ, ਫਿਰ ਮੈਂ ਨਾ ਫਿੱਕੀਆਂ ਫਿੱਕੀਆਂ ਨਾਲ ਇਹਨੂੰ ਬਣਾ ਦਿੰਦੀ ਪਾਸੇ ਕਰ। ਤੇ ਰਗੜ ਗਿਆ ਸਾਰੇ ਕੌਲੀ 'ਚ, ਲੈ ਕੌਲੀ ਖਾਣ ਤੱਕ ਜਾਂਦਾ। ਹਾਂ, ਤੇ ਚਲੋ ਜੀ, ਮੈਂ ਬਣਾਉਂਦੀ ਹਾਂ ਸਬਜ਼ੀ ਕੱਦੂ। ਕੱਦੂ ਬਣਾਏਂਗੇ, ਕੱਦੂ ਆ ਗਏ। ਬਸ ਖਤਮ ਹੋ ਗਿਆ। ਹੁਣ ਤੂੰ ਆਪਦੇ ਬਿਸਕੁਟ ਵੀ ਖਾ ਲਏ, ਫਿਰ ਬਾਹਲਾ ਤੇਜ਼ਾਬ ਬਣਾ ਲੈਂਦੀ ਹੈ। ਹੈਂ ਗੱਗੂ ਵੀ, ਫਿਰ ਬਾਹਲਾ ਤੇਜ਼ਾਬ ਬਣਾ। ਜੀਤੂ ਮੀਤੂ ਜੀ ਜੀ ਡੂੰ ਡੂ ਕੀ ਕਰਦਾ? ਚੱਲ ਬਾਹਰ ਚੱਲ ਕੇ ਕੱਦੂ ਕੱਟ ਕੇ। ਚਲੋ ਜੀ, ਕੱਦੂ ਕੱਟ ਕੇ ਬਹਿ ਗਿਆ ਸੂਤ ਕੇ। ਮੈਂ ਦੇਖੋ ਕੀ ਹਾਲ ਹੈ ਇਹਦਾ। ਬੱਗੂ, ਗਰਮੀ ਲੱਗਦੀ ਹੈ? ਪੱਖਾ ਚਲਾਵਾਂ? ਪੱਖਾ ਨਹੀਂ ਚੱਲਦਾ ਕੋਈ। ਨਹੀਂ ਗਰਮੀ ਲੱਗਦੀ, ਚਲਾਉਣੀ ਪੁੱਤ। ਮੈਂ ਬਣਾਉਣ ਲੱਗੀ ਕੱਦੂ। ਸਾਹ ਦੇਖ, ਗਰਮੀ ਨਾਲ ਕਿੱਡਾ ਔਖਾ ਸਾਹ ਲੈਂਦੀ। ਇੱਕਾ ਕੁੱਕਾ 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 ਕੁੱਕਾ। ਬਹੁਤ ਖਰਾਬ ਹੁੰਦਾ। ਗਰਮੀ ਵੀ ਅੱਜ ਬਹੁਤ ਜ਼ਿਆਦਾ ਹੋਈ ਪਈ ਹੈ। ਮੈਂ ਬਣਾਉਣੀ ਕੱਦੂ, ਠੰਡਾ ਹੈ ਕੱਦੂ। ਹੋਰ ਸਰਦਾਰ ਜੀ ਨੇ ਤਾਂ ਬਾਹਲੀਆਂ ਸਬਜ਼ੀਆਂ ਸੁਬਜ਼ੀਆਂ ਬੰਦ ਕਰ ਰੱਖੀਆਂ, ਹੁਣ ਤਾਂ ਜਮੀ ਕਰਤੀਆਂ।
ਇੱਕ ਅੱਧਾ ਗਲਾਸ ਪੀਂਦੇ ਆ ਰੱਜ ਕੇ ਬਸ। ਸਰਦਾਰ ਜੀ ਨੂੰ ਨਾ 6 ਵਜੇ ਦਾ ਦਰਦ ਹੁੰਦਾ ਸੀ ਕਿਤੇ, ਤੇ ਮੈਂ ਹੁਣ ਨਾ 8:45 ਹੋ ਗਏ ਰਾਤ ਦੇ, ਤੇ ਉਹਨਾਂ ਦੇ ਦਰਦ ਹੁੰਦਾ ਸੀਗਾ ਤੇ ਕਿਤੇ 6 ਵਜੇ ਦਾ ਮੈਨੂੰ ਦੱਸਿਆ ਹੀ ਨਹੀਂ ਵੀ ਮੇਰੇ 6 ਵਜੇ ਦਾ ਦਰਦ ਹੁੰਦਾ। ਤੇ ਮੈਂ ਹੁਣ ਸਗੋਂ ਕਹਿ ਕੇ ਵੀ ਮੈਂ ਉਦੋਂ ਹੀ ਫੋਨ ਕਰ ਦਿੰਦੀ, ਫਿਰ ਇਹਨਾਂ ਨੇ 7, 7:30 ਵਜੇ ਕਿਸੇ ਮੁੰਡੇ ਨੂੰ ਫੋਨ, ਉਹ ਵਿਚਾਰਾ ਬਾਹਰ ਸੀਗਾ ਤੇ ਹੁਣ ਉਹ ਆਇਆ ਸੀਗਾ ਤੇ ਆਉਂਦੇ ਹੀ ਆ ਗਿਆ ਉਹ। ਉਦੋਂ ਨੂੰ ਨਾਲ ਸਾਡੇ ਨਾ ਮੁੰਡਾ ਹੈ ਫੌਜੀ ਛੁੱਟੀ ਆਇਆ ਹੋਇਆ, ਇਹ ਵਿਚਾਰਾ ਲੈ ਗਿਆ ਅਮਨ, ਹਨੀ ਦਾ ਡੈਡੀ, ਹਨੀ ਮਨੀ ਦਾ ਡੈਡੀ, ਤੇ ਉਹ ਲੈ ਕੇ ਗਿਆ। ਹੁਣ ਟੀਕਾ ਲਵਾਉਣਗੇ 2 ਦਿਨ, ਵਧੀਆ ਉਹਦੇ ਨਾਲ ਟਿਕਾ ਜਿਹਾ ਰਹੂਗਾ। ਅਸਲ 'ਚ ਡਾਕਟਰ ਨੇ ਕਿਹਾ ਨਾ ਵੀ ਜਿਹੜਾ ਹਾਰਟ ਹੈ ਨਾ, ਉਹ 35% ਹੀ ਕੰਮ ਕਰਾ, 65% ਡੈੱਡ ਹੈ, ਵੀ ਇਹਦਾ ਧਿਆਨ ਬਹੁਤ ਰੱਖਣਾ ਪੈਣਾ। ਹੁਣ ਖਾਣ ਪੀਣ ਦਾ ਉਹਨਾਂ ਨੇ ਪਾਣੀ 1.5 ਲੀਟਰ ਹੀ ਕਰਤਾ ਹੈ ਨਾ, ਤੇ ਉਹ ਉਹਦੇ ਡੇਢ ਤੋਂ ਵੀ ਘੱਟ ਦਿੰਦੇ, ਜਿੰਨਾ ਘੱਟ ਦੇਂਗੇ ਉਨਾ ਵਧੀਆ। 1.5 ਲੀਟਰ ਤੋਂ ਵੱਧ ਨਹੀਂ ਦੇਣਾ। ਤੇ ਲਿਕੁਇਡ ਲੁਕੁਇਡ ਸਾਰਾ ਬੰਦ ਕਰਤਾ ਬਸ, ਚਾਹ ਦੇਣੀ ਆ ਇੱਕ ਅੱਧੀ ਵਾਰ ਬਸ। ਤੇ ਉਹ ਕਹਿੰਦੇ ਵੀ ਇਹਨਾਂ ਦੇ ਫੇਫੜਿਆਂ 'ਚ ਦੁਬਾਰਾ ਪਾਣੀ ਭਰ ਗਿਆ ਸੀ, ਤੇ ਇੱਕ ਜਿਹੜਾ ਵੋਲਵ ਹੈ ਉਹਦੇ ਨਾਲ ਪ੍ਰੋਬਲਮ ਆ ਰਹੀ ਆ, ਵੀ ਜਿਹੜਾ ਹਾਰਟ 35% ਹੁਣ 35% ਦਾ ਤਾਂ ਹੋਊਗਾ ਹੀ। ਉਹ ਕਹਿੰਦਾ ਸਾਹ ਵੀ ਚੜੂਗਾ ਜੇ ਕੋਈ ਪ੍ਰੋਬਲਮ ਹੋਊਗੀ ਮਾੜੀ ਮੋਟੀ, ਤੇ ਦਰਦ ਵੀ ਹੋਊਗਾ। ਇਹ ਦੇਖੋ ਕੀ ਹਾਲ ਹੋ ਗਿਆ ਗਰਮੀ 'ਚ। ਬਸ ਮੈਂ ਤਾਂ ਇਹ ਪਰਮਾਤਮਾ ਸੱਚੇ ਪਾਤਸ਼ਾਹ, ਮੈਂ ਰੋਜ਼ ਅਰਦਾਸ ਕਰਦੀ, ਪਰਮਾਤਮਾ ਕੋਈ ਕਿਸੇ ਦਾ ਨਹੀਂ, ਕੋਈ ਰਿਸ਼ਤੇਦਾਰ ਨਹੀਂ, ਕੋਈ ਕੁਛ ਕੋਈ ਨਹੀਂ ਗਾ, ਠੀਕ ਹੈ। ਆਪਸ ਵਿੱਚ ਦੋਨੇ ਬੈਠ ਜਾਂਦੇ ਆ, 10 ਮਿੰਟ ਰੋਟੀ ਪਾਣੀ ਖਾ ਲਿਆ ਹੈ ਨਾ, 10 ਮਿੰਟ ਬੈਠ ਕੇ ਗੱਲਬਾਤ ਕਰ ਲਈ, ਪਾਠ ਕਰ ਲਿਆ ਹੈ ਨਾ। ਤੇ ਚਲੋ ਪਰਮਾਤਮਾ ਉਹੀ ਹੈ, ਫਿਰ ਹੁਣ ਕੀ ਕਰ ਸਕਦੇ ਹਾਂ। ਜਦ ਮੈਂ ਥੋੜ੍ਹੀ ਅਰਦਾਸ ਕਰਾਂ ਨਾ ਜੀ, ਮੈਨੂੰ ਟੈਨਸ਼ਨ ਆਉਂਦੀ, ਮੈਂ ਉੱਠ ਕੇ ਬਹਿ ਗਈ ਨਾਲ ਦੀ ਨਾਲ ਮੇਰੇ ਵੱਲ ਦੇਖਦੀ ਹੈ, ਇਹ ਬੜੀ ਟੈਨਸ਼ਨ ਕਰਦੀ ਮੇਰੀ। ਸਭ ਨਾਲੋਂ ਇਹ ਚੰਗੀ ਹੈ, ਸਭ ਲੈਣੇ ਦੇਣ ਦੇ ਸੰਬੰਧ ਸੀ ਸਭ ਦੇ, ਸਭ ਦੇ ਲੈਣ ਦੇਣ ਦੇ ਸੀ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਕੋਈ ਨਹੀਂ, ਕੁਛ ਨਹੀਂ ਗਾ ਕੋਈ। ਸੱਚਾਈ ਦੱਸਤੀ ਮੈਂ ਤਾਂ। ਮੈਂ ਤਾਂ ਨਾ, ਮੈਨੂੰ ਸਰਦਾਰ ਜੀ ਕਹਿੰਦੇ ਵੀ ਜੇ ਤੈਨੂੰ ਕੁਛ ਹੋ ਗਿਆ ਤੇ ਮੈਂ ਤਾਂ ਕਿਸੇ ਨੂੰ ਵੜਨ ਦੇਣਾ। ਮੈਂ ਕਹਿੰਦੀ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੇ ਤੁਹਾਨੂੰ ਕੁਛ ਹੋ ਗਿਆ, ਵੈਸੇ ਤਾਂ ਪਰਮਾਤਮਾ ਮੇਰੀ ਉਮਰ ਵੀ ਤੁਹਾਨੂੰ ਲਾ ਦੇਵੇ, ਠੀਕ ਹੈ, ਤੇ ਪਰ ਮੈਂ ਕਿਸੇ ਨੂੰ ਖੰਘਣ ਤੱਕ ਨਹੀਂ, ਗੇਟੋਂ ਗਾਂਹ ਨਹੀਂ ਹੋਣ ਦੇਣਾ, ਇੰਨਾ ਮੇਰਾ ਮਿਥਿਆ ਹੋਇਆ। ਕਿਉਂਕਿ ਰਿਸ਼ਤੇਦਾਰ ਸਾਡੇ ਤਾਂ ਜਿਹੜੇ ਰਿਸ਼ਤੇਦਾਰ ਆ ਨਾ, ਵੈਸੇ ਤਾਂ ਮੈਨੂੰ ਦੂਜਿਆਂ ਦਾ ਪਤਾ ਨਹੀਂ, ਪਰ ਸਾਡੇ ਤਾਂ ਸਾਰੇ ਲੈਣ ਦੇਣ ਦੇ ਸੀ। ਹੁਣ ਵੀ ਹਾਏ ਇੰਨੇ ਪੈਸੇ, ਹਾਏ ਇਹਦੇ ਕੋਲ ਇੰਨਾ, ਹਾਏ ਇਹਦੇ ਕੋਲ ਆਹ ਹੋ ਗਿਆ, ਹਾਏ ਸਭ ਕੁਛ ਦੇ, ਸਭ ਦੇ ਹੋਣ ਦੇ ਬਾਵਜੂਦ ਹਾਏ ਇਹਦੇ ਕੋਲ ਆਹ ਹੈ, ਹਾਏ ਇਹਦੇ ਕੋਲ ਜ਼ਮੀਨ ਹੈ। ਤੁਸੀਂ ਮੈਨੂੰ ਪਹਿਲਾਂ ਦੱਸੋ ਵੀ ਜਿਹੜੇ ਬੰਦਾ ਹਜੇ 60 ਸਾਲ ਦਾ ਹੈ, ਉਹ ਆਪਦੇ ਹੱਥ ਕਿਵੇਂ ਵਢਾ ਲਊ? ਉਹ ਜ਼ਮੀਨ ਕਿਵੇਂ ਜਵਾਕਾਂ ਨਾਲ ਲਵਾ ਕੇ ਤੇ ਜਵਾਕ ਉਹਨੂੰ ਵੇਚ ਦੇਣਗੇ, ਹੈਂ?
ਜਿਹੜੇ ਬੰਦੇ ਸਾਰੀ ਉਮਰ, ਹੁਣ ਤਾਂ ਉਹਦਾ ਸੁੱਖ ਲੈਣ ਦਾ ਟਾਈਮ ਸੀ, ਹੁਣ ਵਿਚਾਰੇ ਨੂੰ ਆਹ ਬਿਮਾਰੀ ਪ੍ਰੋਬਲਮ ਹੋ ਗਈ। ਸਾਰੀ ਉਮਰ ਇਹਨੇ ਸਾਰੀ ਕਬੀਲਦਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਬੀਲਦਾਰੀ 'ਚ ਹੀ ਰਿਹਾ ਵਿਚਾਰਾ, ਟੈਨਸ਼ਨਾਂ 'ਚ ਹੀ ਰਿਹਾ। ਹੁਣ ਉਹਦਾ ਸੀਗਾ ਮਾੜਾ ਜਿਹਾ ਸੁੱਖ ਲੈਣ ਦਾ, ਰਿਟਾਇਰ ਹੋ ਗਏ ਸੀ, ਚੱਲ ਵਧੀਆ ਰੱਬ ਨਾਲ ਜੁੜ ਗਏ ਸੀ, ਪਾਠ ਕਰਨ ਲੱਗ ਗਏ ਸੀ, ਅੰਮ੍ਰਿਤ ਵੇਲੇ ਜਾਂਦੇ ਸੀ, ਵਧੀਆ ਗੁਰਦੁਆਰਾ ਸਾਹਿਬ ਜਾਂਦੇ ਸੀ, ਪਾਠ ਕਰਨ ਜਾਂਦੇ ਸੀ। ਹੁਣ ਪਰ ਟੈਨਸ਼ਨ ਨਹੀਂ ਨਾ ਖਤਮ ਹੁੰਦੀ ਬੰਦੇ ਦੀ, ਟੈਨਸ਼ਨ ਜਿਹੜੀ ਹੈ, ਟੈਨਸ਼ਨ ਕਰਨਾ ਕਦੇ ਕੋਈ ਗੱਲ ਛਿੜ ਪੈਂਦੀ ਸੀ ਫਿਰ ਟੈਨਸ਼ਨ ਹੋ ਜਾਂਦੀ ਸੀ। ਮੈਂ ਲੜਦੀ ਸੀ, ਮੈਂ ਕਹਿੰਦੀ ਸੀ ਤੁਸੀਂ ਟੈਨਸ਼ਨ ਨਾ ਕਰੋ, ਨਾ ਟੈਨਸ਼ਨ ਕਰੋ ਨਾ। ਇਹਨਾਂ ਨੂੰ ਐਂ ਹੁੰਦਾ ਸੀ ਇਹ ਕਰਦੀ ਹੈ, ਮੈਨੂੰ ਐਂ ਸੀਗਾ ਵੀ ਇਹ ਕਰਦੇ ਨਹੀਂ ਟੈਨਸ਼ਨ, ਪਰ ਇਹ ਅੰਦਰ ਅੰਦਰ ਟੈਨਸ਼ਨ ਬਹੁਤ ਕਰਦੇ ਸੀ। ਡਾਕਟਰ ਕਹਿੰਦਾ ਇਸੇ ਕਾਰਨ ਹੀ ਸ਼ੂਗਰ ਵਧੀ, ਸ਼ੂਗਰ ਵੱਧ ਕੇ ਐਂ ਹੋਇਆ। ਪਰ ਅਸੀਂ ਤਾਂ ਦੋਨੇ ਮਿੱਥੀ ਬੈਠੇ ਹਾਂ ਵੀ ਜਿਹੜਾ ਜਿਉਂਦਿਆਂ ਦੇ ਨਹੀਂ ਉਹ ਮਰਿਆਂ ਦੇ ਆ ਕੇ ਫੋਕੇ ਹੰਝੂ ਵਹਾਵੇ ਕੋਈ ਰਿਸ਼ਤੇਦਾਰ। ਮੈਂ ਨਹੀਂ ਕਿਸੇ ਨੂੰ ਵੜਨ ਦੇਣੀ, ਮੇਰਾ ਮਿਥਿਆ ਹੋਇਆ ਭਲਾ ਮੈਨੂੰ ਕੁਛ। ਇਹ ਕਹਿੰਦੇ ਮੈਂ ਤੈਨੂੰ ਕੁਛ ਹੋ ਗਿਆ, ਕਹਿੰਦੇ ਮੈਂ ਨਹੀਂ ਵੜਨ ਦਿੰਦਾ ਕਿਸੇ ਨੂੰ। ਇਹ ਤਾਂ ਚਲੋ ਪਤਾ ਨਹੀਂ ਸਾਡੇ ਇੱਥੇ ਸੀਗੇ ਕੋਈ ਆਪ ਅੰਕਲ ਨੂੰ, ਉਹਨਾਂ ਨੂੰ ਹੁਣ ਕਹਿੰਦੇ ਸੀ ਬਾਪੂ ਜੀ ਆਪ ਬਿਮਾਰ ਸੀ, ਹੁਣ ਮਰਦੇ ਹੁਣ ਮਰਦੇ ਬਹੁਤ ਆਉਣ ਔਖੇ ਸੀ। ਅਤੇ ਉਹ ਆਪ ਚੰਗੀ ਭਲੀ ਕੁਰਸੀ 'ਤੇ ਬੈਠੇ ਨੂੰ ਅਟੈਕ ਹੋ ਗਿਆ ਅਤੇ ਉਹ ਹਜੇ ਤੱਕ ਠੀਕ, ਉਹ ਵਧੀਆ ਹੁਣ ਟੱਲੀ ਵਰਗਾ ਹੋ ਗਿਆ। ਇਹ ਪਤਾ ਨਹੀਂ ਹੁੰਦਾ ਮੌਤ ਤਾਂ ਕਿਹਨੂੰ ਆ ਜਾਣੀ ਹੈ, ਪਰ ਸਾਡਾ ਦੋਨਾਂ ਦਾ ਮਿਥਿਆ ਹੋਇਆ ਵੀ ਇੱਕ ਦੂਜੇ ਦੇ ਜਿਹੜਾ ਪਹਿਲਾਂ ਮਰ ਗਿਆ ਵੀ ਦੂਜੇ ਨੂੰ ਵੜਨ ਨਹੀਂ ਦੇਣਾ ਬਸ। ਕਿਉਂਕਿ ਫੋਕੇ ਹੰਝੂ ਜਦੋਂ ਮਗਰਮੱਛ ਵਾਲੇ ਵਹਾਉਂਦੇ ਆ, ਉਹ ਮੈਨੂੰ ਬੁਰੇ ਲੱਗਦੇ ਆ ਨਾ, ਸਮਝੇ? ਜਦੋਂ ਜਿਉਂਦੇ ਬੰਦੇ ਨੂੰ ਪੁੱਛਣਾ ਨਹੀਂ ਹਾਂ ਵੀ ਭਾਈ ਤੂੰ ਸਾਡਾ ਭਰਾ ਹੈ, ਤੂੰ ਸਾਡਾ ਕਿਉਂ ਕੀ ਲੱਗਦਾ, ਤੂੰ ਸਾਡਾ ਕੌਣ ਆ, ਅਸੀਂ ਵੱਡਾ ਹੈ ਛੋਟਾ ਹੈ, ਹੈ ਨਾ, ਅਸੀਂ ਤੇਰੇ ਗੱਲਬਾਤ ਕਰੀਏ, ਅਸੀਂ ਕੋਈ ਸਮਝ ਗਏ ਹੈ ਨਾ, ਸਾਡੀ ਜ਼ਿੰਦਗੀ ਬਣਾਈ ਆ ਤੂੰ, ਹੈਂ। ਕੋਈ ਕਿਸੇ ਭੈਣ ਭਰਾ ਨੂੰ ਨਹੀਂ, ਕਿਸੇ ਨੂੰ ਨਹੀਂ, ਅਤੇ ਫਿਰ ਅਸੀਂ ਐਵੇਂ ਉਹਨਾਂ 'ਤੇ ਹੁਣ ਹਮਦਰਦੀ ਉਹਨਾਂ ਨੂੰ ਉਹਨਾਂ ਦੀ 1 ਘੰਟੇ ਦੀ 2 ਘੰਟੇ ਦੀ ਹਮਦਰਦੀ ਦੇ ਨਾਲ ਮੈਂ ਫੇਰ ਉਹਨਾਂ ਨੇੜੇ ਹੋ ਜਾਂਦਾ। ਮੈਂ ਨਹੀਂ ਹੁਣ ਹੁੰਦੀ, ਮੈਂ ਵੀ ਪੂਰੀ ਅੜੀ ਹੋਈ ਆ ਹੁਣ, ਠੀਕ ਹੈ। ਅਤੇ ਪਰਮਾਤਮਾ ਵੈਸੇ ਤਾਂ ਇਹਨਾਂ ਨੂੰ ਕੁਛ ਕਰੇ ਨਾ, ਮੇਰੀ ਉਮਰ ਵੀ ਮੈਂ ਦੁਬਾਰਾ ਕਹਿੰਦੀ ਵੀ ਇਹਨਾਂ ਨੂੰ ਲੱਗ ਜੇ, ਠੀਕ ਹੈ। ਪਰ ਇਹ ਮੇਰੇ ਨਾਲ ਵੀ ਹੋਆ, ਪਰ ਅੜੀ ਮੈਂ ਵੀ ਹੁਣ ਇਹਨਾਂ ਨੂੰ ਹੀ ਆ ਵੀ ਮੈਂ ਕਿਸੇ ਨੂੰ ਵੜਨ ਨਹੀਂ ਦਿੰਦੀ ਬਸ। ਕੋਈ ਗੱਲ ਨਹੀਂ, ਜੱਗ ਜਹਾਨ ਹੈਗਾ, ਆਂਢੀ ਗੁਆਂਢੀ ਹੈਗੇ ਆ, ਕੋਈ ਗੱਲ ਨਹੀਂ, ਠੀਕ ਹੈ। ਬਾਕੀ ਜਿਵੇਂ ਲਿਖਿਆ ਹੋਈ ਜਾਣਾ। ਕਈ ਵਾਰੀ ਨਾ ਡਾਕਟਰ ਵਧੀਆ ਹੁੰਦਾ, ਉਹ ਉੱਠ ਖੜ੍ਹਦਾ ਵਾ। ਮੁੰਡਾ ਵਿਚਾਰਾ ਉਹ ਲੇਟ ਹੋ ਗਿਆ, ਉਹਨੂੰ ਵੀ ਕੀ ਕੁਦਰਤੀ ਗੁਆਂਢ ਕਹਿੰਦਾ ਮੁੰਡਾ ਆ ਗਿਆ ਮੋਟਰਸਾਈਕਲ ਲੈ ਕੇ, ਉਹ ਕਹਿੰਦਾ ਮੈਂ ਲੈ ਚੱਲਦਾ ਤੈਨੂੰ। ਮੈਂ ਬਾਹਰ 'ਚ ਹੀ ਖੜ੍ਹੀ ਸੀਗੀ, ਕਹਿੰਦੇ ਆਂਟੀ ਐਂ ਖੜ੍ਹੀ, ਮੈਂ ਕਿਹਾ ਐਂ ਕਰਕੇ ਆ ਗੱਲ, ਉਹ ਕਹਿੰਦੇ ਮੈਂ ਲੈ ਜਾਂਦਾ। ਤਾਂ ਕਰਕੇ ਉਹ ਵੀ ਵਿਚਾਰਾ ਉੱਧਰੋਂ ਬਾਜ਼ਾਰੋਂ ਲੇਟ ਆਇਆ ਨਾ, ਫਿਰ ਤਾਂ ਕਰਕੇ ਸਾਹਮਣੇ ਲੱਖਾ ਹੁੰਦਾ ਹਰਜੋਤ ਦਾ ਡੈਡੀ, ਉਹ ਵੀ ਹੈ ਨਹੀਂ ਗਾ, ਉਹ ਵੀ ਅਜੇ ਕੋਈ ਗੇੜਾ ਗੂੜਾ ਲਾਉਣ ਗਿਆ ਹੋਇਆ ਵਿਚਾਰਾ ਰੇਹੜੇ 'ਤੇ, ਉਸ ਤੋਂ ਛੱਡਣ ਗਿਆ ਹੋਇਆ, ਉਹ ਵੀ ਹੈ ਨਹੀਂ ਗਾ, ਨਹੀਂ ਤਾਂ ਉਹ ਲੈ ਜਾਂਦਾ ਹੁੰਦਾ। ਅਤੇ ਚਲੋ ਬਾਕੀ ਦੇਖਦੇ ਆਉਂਦੇ ਆ ਕੀ ਕਹਿੰਦੇ। ਵੈਸੇ ਟੀਕੇ ਨਾਲ ਇੰਜੈਕਸ਼ਨ ਨਾਲ ਟਿਕਾ ਹੋ ਜਾਂਦਾ ਦਰਦ ਦਾ, ਕਿਉਂਕਿ ਉਹ ਦਰਦ ਉੱਥੇ ਹੋ ਰਿਹਾ ਜਿੱਥੇ ਸਟੰਟ ਪਾਇਆ ਹੋਇਆ। ਪੇਟ ਦਰਦ ਤਾਂ ਹੁਣ ਹਟ ਗਿਆ, ਉਹ ਤਾਂ ਪਥਰੀ ਸੀ ਉੱਥੋਂ ਨਿਕਲ ਗਈ, ਉਹ ਯੂਰਨ ਪਾਈਪ ਸੀਗੀ ਉਹ ਨਿਕਲ ਗਈ, ਅਸੀਂ ਟੈਸਟ ਕਰਾ ਲਿਆ, ਕਹਿੰਦੇ ਨਿਕਲ ਗਈ, ਦਵਾਈ 10 ਕੁ ਦਿਨਾਂ ਦੀ ਹੋਰ ਲਿਆਵਾਂਗੇ। ਅਤੇ ਹੁਣ ਇਹ ਸਟੰਟ ਵਾਲੀ ਜਗ੍ਹਾ 'ਤੇ ਨਹੀਂ ਹਟਿਆ ਦਰਦ। ਸਾਨੂੰ ਕਿਸੇ ਨੇ ਕਿਹਾ ਵੀ ਹੀਰੋ ਹਾਰਟ ਮੇਰਾ ਭਤੀਜਾ ਕਹੀ ਜਾਂਦਾ ਹੀਰੋ ਹਾਰਟ 'ਚ ਲੈ ਇੱਕ ਵਾਰ ਤੁਸੀਂ ਵੀ ਬੁੱਕੀ ਉਹ ਲੈ ਕੇ ਡਰਾਈਵਰ। ਅਤੇ ਉਦੋਂ ਬਾਅਦ ਫਿਰ ਮੈਂ ਕਿਹਾ ਪਹਿਲਾਂ ਹੁਣ ਡਰਾਈਵਰ ਪਤਾ ਕੀ ਗੱਲ ਹੈ, ਫਿਰ ਮੁੜਾਂਗੇ, ਹੰਬ ਥੱਕ ਜਾਂਦੀ ਆ ਕੇ ਮੈਂ ਇੱਥੇ, ਮੇਰੇ 'ਚ ਵੀ ਜਾਨ ਹੈ ਨਹੀਂ ਹੁਣ ਵੀ ਆ ਕੇ ਮੈਂ ਕੰਮ ਕਰ ਲੂੰਗੀ, ਹੈ ਨਾ। ਅਤੇ ਉਹ ਕਹਿੰਦਾ ਚੱਲ ਮੈਂ ਦੇਖਦਾ ਵਾਂ ਵੀ ਮੈਨੂੰ ਛੁੱਟੀ ਆ ਗਈ ਨਾ ਕੋਈ, ਮੈਂ ਬੱਸ 'ਤੇ ਆ ਜਾਊਂਗਾ। ਮੈਂ ਗੱਡੀ ਲੈ ਲੂੰਗਾ। ਫਿਰ ਛੋਟੇ ਨੂੰ ਫਿਰ ਅਸੀਂ ਭੇਜ ਦੂੰਗਾ ਗੱਡੀ, ਫਿਰ ਤੁਹਾਨੂੰ ਛੱਡ ਜੂ, ਨਾਲ ਖੜ੍ਹਾ ਜੂ, 2 ਦਿਨ ਰੱਖ ਲਾਂਗੇ ਅਸੀਂ ਉੱਥੇ। ਆਏ ਨਹੀਂ, ਮੈਨੂੰ ਲੱਗੇ ਕਿਤੇ ਆ ਗਏ। ਚਲੋ ਬਾਕੀ ਦੇਖਦੇ ਹਾਂ ਜਿਵੇਂ ਦੇਖ ਭਾਈ ਬਾਲਿਆ ਰੰਗ ਕਰਤਾਰ ਦੇ, ਜਿਵੇਂ ਲਿਖਿਆ ਪਰਮਾਤਮਾ। ਕਿਸੇ ਨੂੰ ਸੱਚੀ ਸਭ ਨੂੰ ਤੰਦਰੁਸਤੀ ਬਖਸ਼ੇ। ਆਪਾਂ ਤੰਦਰੁਸਤੀ ਹਰ ਇੱਕ ਦੀ ਚਾਹੁੰਦੇ ਹਾਂ, ਪਰ ਜਿਹੜੀ ਗੱਲ 'ਤੇ ਮੈਂ ਅੜ ਗਈ ਵੀ ਮੈਂ ਕਿਸੇ ਨੂੰ ਉੱਥੇ ਵਾੜਨਾ ਨਹੀਂ। ਮੈਂ ਨਹੀਂ ਹੁਣ, ਮੈਂ ਉਹ ਜਿਹੀ ਨਹੀਂ, ਮੇਰਾ ਬਹੁਤ ਦਿਲ ਜਿਹੜਾ ਨਾ ਪੱਥਰ ਬਣ ਗਿਆ। ਅੱਗੋਂ ਕਿਵੇਂ ਬੈਠੇ ਘੱਗੂ, ਰੋਟੀਆਂ ਖਾ ਕੇ ਆਇਆ ਬਾਹਰ, ਹੈ ਨਾ? ਹੈਂ ਓਏ, ਬਾਹਰ ਰੋਟੀ ਖਾਇਆ? ਹੂੰ ਖਾਇਆ ਸੀ। ਚੱਲ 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 ਚੱਲ, ਚਲੋ ਜੀ, ਚਲੋ ਚਲੋ ਚੱਲ। ਮੰਜੇ ਤੇ ਜਾਵਾਂ, ਮੰਜਾ ਮੰਜਾ। ਜਿੰਮੇ ਨੇ ਪੀਣਾ ਪਾਣੀ, ਆਦੇ ਪਾਣੀ ਖਾਲੀ ਪਿਆ, ਆ ਜਾ ਪੀ ਲੈ। ਮੇਰੇ ਬੁੱਗਾ ਤਾਂ ਹੀ ਨਹੀਂ ਸੀ ਅੰਦਰ ਵੜਦਾ, ਇਹਨੂੰ ਪਿਆਸ ਲੱਗੀ ਸੀ, ਪੀ ਲੈ। ਵਿਚਾਰੇ ਬਸ ਐਂ ਜੇ ਇਸ਼ਾਰਿਆਂ ਦੱਸ ਦਿੰਦੇ, ਇਹਨਾਂ ਨੇ ਕਿਹੜਾ ਬੋਲ ਸਕਦੇ। ਚਲੋ ਪਾਣੀ ਹਜੇ ਤੱਕ ਪੀ ਜਾਂਦੀ, ਸਾਰਾ ਪੀ ਜਾਣਾ ਮੈਨੂੰ ਲੱਗਦਾ, ਗੜਬੀ ਭਰੀ ਸੀ। ਜਿੰਮਾ ਆ ਗਿਆ, ਜਿੰਮਾ ਬੈਠਾ ਬਾਹਰ। ਜਿੰਮਨੇ ਬੈਠ ਜਾ, ਬੈਠ ਜਾ। ਓਏ ਓਏ ਓਏ, ਖੁਰਕ ਲਾਉਣ ਲੱਗ ਗਈ ਹੁਣ। ਸਵੇਰੇ ਨਹਾਉਣੇ ਕਰਨੇ ਆ ਕੁਛ। ਹੂੰ ਜਿੰਮਨੂੰ ਸਵੇਰੇ ਨਹਾਈ ਕਰਨੀ ਆ, ਨਹਾਈ। ਹੂੰ ਬਾਹਰ ਬੈਠੇ ਜਿੰਮੂ ਦੇ ਮਾਂ ਲੜਦੇ ਆ, ਖੁਰਕ ਲੜਦੀ ਆ, ਬਾਹਰ ਬੈਠ ਜਾਂਦੀ ਨਾ ਬਾਹਰਲੇ। ਡੋਗੀ ਉੱਥੇ ਨਾ ਡੇਲੀ ਤੇ ਬੈਠਦੇ, ਉੱਥੋਂ ਕੋਈ ਮਾੜਾ ਮੋਟਾ ਚਿੱਚੜ ਵਗੈਰਾ ਚੜਾ ਲੈਂਦੀ ਹੋਣੀ ਆ। ਕੀ ਹੋ ਗਿਆ, ਕੀ ਹੋ ਗਿਆ? ਲੈ ਚਲੋ ਜਿਮੂ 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 ਮਿਮੂ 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 ਮਮਾ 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 ਜਿਮੂ ਜਾ ਫੜ। ਦਿਖਾਉਂਦੀ ਤੁਹਾਨੂੰ, ਆਪੇ ਦਰਵਾਜ਼ਾ ਖੋਲ੍ਹ ਲੈ ਲੈ। ਆਜੋ ਭੱਜੋ। ਆਏ ਹਾਏ ਹਾਏ ਹਾਏ, ਲਿਆ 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 ਉਰੇ ਲਿਆ ਮੇਰੀ ਚੱਪਲ। ਖੈਰ।
ਪਾਲਨਹਾਰ ਕੋ।